ਤੁਸੀਂ ਦੇਖ ਸਕਦੇ ਹੋ ਕਿ ਇਹ ਕਾਰ ਜਿਹੜੀ ਗੁਰਦੁਆਰਾ ਸ਼ਹੀਦੀ ਬਾਗ ਸ਼੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਬਾਹਰ ਦੇਰ ਰਾਤ ਜਿਸ ਦਾ ਐਕਸੀਡੈਂਟ ਹੋਇਆ ਹੈ। ਲੱਗਦਾ ਹੈ ਕਿ ਇਹ ਬਿਜਲੀ ਵਾਲਾ ਜਿਹੜਾ ਖੰਭਾ ਹੈ, ਉਸ ਦੇ ਨਾਲ ਜਿਹੜੀ ਕਾਰ ਟਕਰਾਈ ਹੈ। ਕਾਰ ਦੀਆਂ ਹੈੱਡਲਾਈਟਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਚੂਰ-ਚੂਰ ਹੋਈਆਂ ਪਈਆਂ ਨੇ ਦੋਨੋਂ ਹੈੱਡਲਾਈਟਾਂ ਕਾਰ ਦੀਆਂ। ਉਸ ਤੋਂ ਇਲਾਵਾ ਤੁਹਾਨੂੰ ਜਿਹੜੀ ਖਾਸ ਚੀਜ਼ ਹੈ ਉਹ ਦੱਸਣ ਦੀ ਜੇਕਰ ਮੈਂ ਕੋਸ਼ਿਸ਼ ਕਰਾਂ ਤਾਂ ਟੱਕਰ ਕਿੰਨੀ ਕੁ ਜ਼ੋਰ ਦੀ ਹੋਈ ਹੋਵੇਗੀ ਕਿ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਕਾਰ ਦੇ ਜਿਹੜੇ ਦੋਨੋਂ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਸੇਫਟੀ ਦੇ ਲਈ ਏਅਰ ਬੈਗ ਨੇ, ਉਹ ਬਿਲਕੁਲ ਦੋਨੋਂ ਜਿਹੜੇ ਬਾਹਰ ਆ ਚੁੱਕੇ ਨੇ। ਸੋ ਜ਼ਬਰਦਸਤ ਟੱਕਰ ਜਿਹੜੀ ਇਹ ਦੇਰ ਰਾਤ ਹੋਈ ਹੈ। ਕਾਰਨ ਕੀ ਰਹੇ ਨੇ ਹਾਦਸੇ ਦੇ, ਇਹ ਤਾਂ ਕਹਿ ਨਹੀਂ ਸਕਦੇ, ਲੇਕਿਨ ਹਾਲਾਂਕਿ ਕਿਉਂਕਿ ਏਅਰ ਬੈਗ ਜਿਹੜੇ ਬਾਹਰ ਨਿਕਲ ਚੁੱਕੇ ਨੇ, ਐਸੇ ਦੇ ਵਿੱਚ ਚਾਲਕ ਜਿਹੜਾ ਹੈ ਜਾਂ ਚਾਲਕ ਦੇ ਨਾਲ ਅਗਰ ਜੇ ਕੋਈ ਬੈਠਾ ਸੀ ਤਾਂ ਉਸ ਦੇ ਸੱਟ ਤਾਂ ਨਹੀਂ ਲੱਗੀ ਹੋਵੇਗੀ, ਬਚਾਅ ਹੋ ਗਿਆ ਹੋਵੇਗਾ, ਲੇਕਿਨ ਟੱਕਰ ਜਿਹੜੀ ਹੈ ਉਹ ਦੇਰ ਰਾਤ ਇਸ ਵਹੀਕਲ ਦੀ ਬਹੁਤ ਜ਼ਬਰਦਸਤ ਹੋਈ ਹੈ, ਜਿਸ ਦੇ ਚੱਲਦਿਆਂ ਦੋਨੋਂ ਏਅਰ ਬੈਗ ਜਿਹੜੇ ਬਾਹਰ ਆ ਚੁੱਕੇ ਨੇ। ਤੇ ਉਸ ਤੋਂ ਇਲਾਵਾ ਮੈਂ ਜਿਵੇਂ ਪਹਿਲਾਂ ਕਿਹਾ ਕਿ ਹੈੱਡਲਾਈਟਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਨੋਂ ਹੈੱਡਲਾਈਟਾਂ ਇਸ ਕਾਰ ਦੀਆਂ ਬਿਲਕੁਲ ਚਕਨਾਚੂਰ ਹੋਈਆਂ ਨੇ। ਸੋ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਅਨੰਦਪੁਰ ਸਾਹਿਬ ਵਿਖੇ ਜਿਹੜਾ ਇਹ ਹਾਦਸਾ ਜਿਹੜਾ ਦੇਰ ਰਾਤ ਵਾਪਰਿਆ ਲੱਗਦਾ ਹੈ। ਹਾਲਾਂਕਿ ਕੀ ਕਾਰਨ ਰਹੇ ਹੋਣਗੇ, ਕਿਸ ਖੰਭੇ ਦੇ ਨਾਲ ਹੀ ਹਾਦਸਾ ਹੋਇਆ ਹੈ ਜਾਂ ਕਿਸੇ ਹੋਰ ਤਰੀਕੇ ਦੇ ਨਾਲ, ਇਹ ਤਾਂ ਸ਼ਾਇਦ ਜਿਹੜਾ ਚਾਲਕ ਸੀ ਉਹੀ ਦੱਸ ਸਕਦਾ, ਲੇਕਿਨ ਦੇਖਣ ਨੂੰ ਜੋ ਲੱਗ ਰਿਹਾ ਉਹ ਇਹੀ ਲੱਗ ਰਿਹਾ ਕਿ ਇਹ ਖੰਭਾ ਤੇ ਖੰਭੇ ਦੇ ਨਾਲ ਜਿਹੜਾ ਬਿਜਲੀ ਦੇ ਖੰਭੇ ਦੇ ਨਾਲ ਜਿਹੜਾ ਇਹ ਹਾਦਸਾ ਜਿਹੜਾ ਉਹ ਜ਼ਰੂਰ ਹੋਇਆ ਹੋਵੇਗਾ।
ਬਿਜਲੀ ਦਾ ਚੰਗਾ ਸਰ।
ਬੰਦਾ ਬਚੇਗਾ ਨਹੀਂ।